ਕੀ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਅੱਜਕੱਲ੍ਹ ਸਾਡੇ ਘਰਾਂ ਵਿੱਚੋਂ ਸ਼ਾਂਤੀ ਗਾਇਬ ਕਿਉਂ ਹੋ ਗਈ ਹੈ? ਕਿਉਂ ਅੱਜ ਦੇ ਰਿਸ਼ਤੇ ਕੱਚ ਦੇ ਭਾਂਡਿਆਂ ਵਾਂਗ ਨਾਜ਼ੁਕ ਹੋ ਗਏ ਹਨ, ਜੋ ਜਰਾ ਜਿੰਨੀ ਠੋਕਰ ਲੱਗਣ ਤੇ ਟੁੱਟ ਜਾਂਦੇ ਹਨ? ਅਸੀਂ ਸੋਚਦੇ ਹਾਂ ਕਿ ਇਹ ਸਭ ਮਾਡਰਨ ਜ਼ਮਾਨੇ ਦਾ ਅਸਰ ਹੈ, ਪਰ ਦੋਸਤੋ, ਸੱਚਾਈ ਕੁਝ ਹੋਰ ਹੈ। ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਜਦੋਂ ਨਾ ਕੋਈ ਮੋਬਾਈਲ ਹੁੰਦਾ ਸੀ, ਨਾ ਇੰਟਰਨੈਟ ਤੇ ਨਾ ਹੀ ਅੱਜ ਵਰਗੀ ਟੈਕਨੋਲੋਜੀ, ਉਸ ਸਮੇਂ ਸਾਡੇ ਰਿਸ਼ੀਆਂ ਮੁਨੀਆਂ ਨੇ ਅਤੇ ਸਾਡੇ ਗੁਰੂ ਸਾਹਿਬਾਨਾਂ ਨੇ ਇੱਕ ਭਵਿੱਖਬਾਣੀ ਕਰ ਦਿੱਤੀ ਸੀ। ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਲਿਖ ਦਿੱਤਾ ਸੀ ਕਿ ਇੱਕ ਅਜਿਹਾ ਸਮਾਂ ਆਵੇਗਾ ਜਦੋਂ ਇਨਸਾਨ ਇਨਸਾਨ ਨਹੀਂ ਰਹੇਗਾ ਅਤੇ ਘਰ ਘਰ ਨਹੀਂ ਰਹਿਣਗੇ। ਉਹ ਸਮਾਂ ਜਿਸ ਨੂੰ ਗ੍ਰੰਥਾਂ ਵਿੱਚ ਕਲਯੁਗ ਕਿਹਾ ਜਾਂਦਾ ਹੈ, ਦਾ ਏਜ ਆਫ ਡਾਰਕਨੈਸ। ਅੱਜ ਅਸੀਂ ਉਸੇ ਭਵਿੱਖਬਾਣੀ ਦੇ ਪੰਨੇ ਫੋਲਣ ਜਾ ਰਹੇ ਹਾਂ। ਖਾਸ ਕਰਕੇ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਲਯੁਗ ਵਿੱਚ ਔਰਤ ਦਾ ਸੁਭਾਅ, ਜੋ ਕਿ ਸਮਾਜ ਦੀ ਨੀਂਹ ਹੁੰਦੀ ਹੈ, ਉਹ ਕਿਵੇਂ ਬਦਲ ਜਾਵੇਗਾ ਅਤੇ ਇਹ ਬਦਲਾਅ ਸਾਡੇ ਪਰਿਵਾਰਾਂ ਨੂੰ ਕਿਵੇਂ ਤਬਾਹ ਕਰੇਗਾ। ਦਿਲ ਥਾਮ ਕੇ ਬੈਠ ਜਾਓ, ਕਿਉਂਕਿ ਜੋ ਗੱਲਾਂ ਅੱਜ ਤੁਹਾਨੂੰ ਸੁਣਨ ਨੂੰ ਮਿਲਣਗੀਆਂ, ਉਹ ਸ਼ਾਇਦ ਤੁਸੀਂ ਆਪਣੇ ਆਲੇ ਦੁਆਲੇ ਹੁੰਦੀਆਂ ਵੀ ਵੇਖ ਰਹੇ ਹੋਵੋਗੇ। ਸਾਡੇ ਧਰਮ ਗ੍ਰੰਥਾਂ ਵਿੱਚ ਔਰਤ ਨੂੰ ਜਨਨੀ ਕਿਹਾ ਗਿਆ ਹੈ। ਔਰਤ ਉਹ ਸ਼ਕਤੀ ਹੁੰਦੀ ਹੈ ਜੋ ਘਰ ਨੂੰ ਸਵਰਗ ਬਣਾ ਸਕਦੀ ਹੈ। ਪਰ ਸ਼ਾਸਤਰ ਕਹਿੰਦੇ ਨੇ ਕਿ ਜਦੋਂ ਕਲਯੁਗ ਦਾ ਪ੍ਰਭਾਵ ਵਧੇਗਾ ਤਾਂ ਸਭ ਤੋਂ ਪਹਿਲਾ ਵਾਰ ਮਨੁੱਖੀ ਬੁੱਧੀ ਤੇ ਹੋਵੇਗਾ। ਵਿਸ਼ਨੂੰ ਪੁਰਾਣ ਵਿੱਚ ਸਪਸ਼ਟ ਲਿਖਿਆ ਹੋਇਆ ਹੈ ਕਿ ਕਲਯੁਗ ਵਿੱਚ ਔਰਤਾਂ ਦਾ ਸੁਭਾਅ ਅਜਿਹਾ ਹੋ ਜਾਵੇਗਾ ਕਿ ਉਹ ਧਰਮ ਤੋਂ ਜ਼ਿਆਦਾ ਦਿਖਾਵੇ ਨੂੰ ਪਸੰਦ ਕਰਨਗੀਆਂ। ਧਿਆਨ ਨਾਲ ਸੁਣਿਓ, ਇਹ ਕੋਈ ਮਨਘੜਤ ਕਹਾਣੀ ਨਹੀਂ ਹੈ। ਭਵਿੱਖਬਾਣੀ ਦੇ ਮੁਤਾਬਕ ਕਲਯੁਗ ਦੀ ਔਰਤ ਲਈ ਸੁੰਦਰਤਾ ਦਾ ਮਤਲਬ ਸਿਰਫ ਵਾਲ ਰਹਿ ਜਾਣਗੇ। ਪੁਰਾਣੇ ਸਮਿਆਂ ਵਿੱਚ ਔਰਤਾਂ ਦਾ ਗਹਿਣਾ ਉਹਨਾਂ ਦੀ ਸ਼ਰਮ, ਉਹਨਾਂ ਦੀ ਹਯਾ ਅਤੇ ਉਹਨਾਂ ਦੇ ਲੰਬੇ ਕੇਸ ਹੁੰਦੇ ਸਨ। ਪਰ ਅੱਜ ਕੀ ਹੋ ਰਿਹਾ ਹੈ? ਅੱਜ ਵਾਲਾਂ ਨੂੰ ਕੱਟਣਾ, ਉਹਨਾਂ ਨੂੰ ਰੰਗਣਾ ਅਤੇ ਅਜੀਬੋ-ਗਰੀਬ ਤਰੀਕੇ ਨਾਲ ਰੱਖਣਾ, ਇਸ ਨੂੰ ਹੀ ਸੁੰਦਰਤਾ ਮੰਨਿਆ ਜਾ ਰਿਹਾ ਹੈ। ਗ੍ਰੰਥ ਕਹਿੰਦੇ ਹਨ ਕਿ ਜਦੋਂ ਔਰਤਾਂ ਆਪਣੇ ਕੁਦਰਤੀ ਰੂਪ ਨਾਲ ਛੇੜਛਾੜ ਕਰਨ ਲੱਗ ਪੈਣ ਤਾਂ ਸਮਝ ਲੈਣਾ ਕੁਦਰਤ ਦਾ ਸੰਤੁਲਨ ਵਿਗੜਨ ਵਾਲਾ ਹੈ। ਸਿਰਫ ਸਰੀਰਕ ਦਿੱਖ ਵਿੱਚ ਹੀ ਨਹੀਂ, ਸਗੋਂ ਮਾਨਸਿਕ ਸੋਚ ਵਿੱਚ ਵੀ ਜ਼ਮੀਨ ਆਸਮਾਨ ਦਾ ਫਰਕ ਆ ਜਾਵੇਗਾ। ਲਿਖਿਆ ਹੈ ਕਿ ਕਲਯੁਗ ਵਿੱਚ ਔਰਤਾਂ ਕਠੋਰ ਬਚਨ ਬੋਲਣਗੀਆਂ, ਉਹ ਮੂੰਹ ਦੀਆਂ ਫਟਕਾਰਾਂ ਨੂੰ ਆਪਣੀ ਤਾਕਤ ਸਮਝਣਗੀਆਂ। ਜਿਸ ਘਰ ਵਿੱਚ ਪਹਿਲਾਂ ਮਿੱਠੀ ਬਾਣੀ ਗੂੰਜਦੀ ਸੀ, ਉੱਥੇ ਹੁਣ ਕਲੇਸ਼ ਤੇ ਤਾਣੇ ਮਿਹਣੇ ਸੁਣਨਗੇ। ਤੁਸੀਂ ਖੁਦ ਦੇਖੋ, ਅੱਜ ਕੱਲ੍ਹ ਛੋਟੀ-ਛੋਟੀ ਗੱਲ ਤੇ ਪਤੀ ਪਤਨੀ ਵਿੱਚ ਕਿੰਨਾ ਕਲੇਸ਼ ਹੁੰਦਾ ਹੈ। ਸਬਰ ਤਾਂ ਬਿਲਕੁਲ ਖਤਮ ਹੋ ਚੁੱਕਿਆ ਹੈ। ਔਰਤਾਂ ਵਿੱਚ ਸਹਿਣਸ਼ੀਲਤਾ ਦੀ ਕਮੀ ਆ ਜਾਵੇਗੀ। ਉਹ ਆਪਣੇ ਬਜ਼ੁਰਗਾਂ, ਆਪਣੇ ਸੱਸ ਸਹੁਰੇ ਦੀ ਇੱਜ਼ਤ ਨੂੰ ਗੁਲਾਮੀ ਸਮਝਣਗੀਆਂ। ਇੱਕ ਹੋਰ ਬਹੁਤ ਵੱਡੀ ਅਤੇ ਡਰਾਉਣੀ ਸੱਚਾਈ ਗ੍ਰੰਥਾਂ ਵਿੱਚ ਲਿਖੀ ਮਿਲਦੀ ਹੈ। ਕਲਯੁਗ ਵਿੱਚ ਵਿਆਹ ਸੰਸਕਾਰ ਨਹੀਂ, ਸਗੋਂ ਸਮਝੌਤਾ ਬਣ ਕੇ ਰਹਿ ਜਾਣਗੇ। ਅੱਜ ਅਸੀਂ ਕੀ ਦੇਖਦੇ ਹਾਂ? ਰਿਸ਼ਤਾ ਕਰਨ ਵੇਲੇ ਗੁਣ ਨਹੀਂ ਦੇਖੇ ਜਾਂਦੇ, ਸੰਸਕਾਰ ਨਹੀਂ ਦੇਖੇ ਜਾਂਦੇ, ਦੇਖਿਆ ਜਾਂਦਾ ਹੈ ਤਾਂ ਸਿਰਫ ਬੈਂਕ ਬੈਲੈਂਸ ਅਤੇ ਜ਼ਮੀਨ ਜਾਇਦਾਦ। ਭਵਿੱਖਬਾਣੀ ਕਹਿੰਦੀ ਹੈ ਕਿ ਕਲਯੁਗ ਵਿੱਚ ਔਰਤਾਂ ਅਮੀਰ ਪੁਰਸ਼ਾਂ ਵੱਲ ਆਕਰਸ਼ਿਤ ਹੋਣਗੀਆਂ, ਭਾਵੇਂ ਉਹ ਪੁਰਸ਼ ਚਰਿੱਤਰਹੀਣ ਹੀ ਕਿਉਂ ਨਾ ਹੋਵੇ। ਜਦੋਂ ਪਿਆਰ ਦੀ ਨੀਂਹ ਹੀ ਪੈਸਾ ਹੋਵੇਗੀ ਤਾਂ ਉਹ ਰਿਸ਼ਤਾ ਕਿੰਨਾ ਚਿਰ ਟਿਕੇਗਾ? ਸ਼ਾਇਦ ਇਹੀ ਕਾਰਨ ਹੈ ਕਿ ਅੱਜ ਤਲਾਕ ਦੇ ਕੇਸ ਇੰਨੀ ਤੇਜ਼ੀ ਨਾਲ ਵੱਧ ਰਹੇ ਨੇ, ਜਦੋਂ ਪੈਸਾ ਖਤਮ ਤੇ ਪਿਆਰ ਖਤਮ। ਇਹ ਗੱਲਾਂ ਕੌੜੀਆਂ ਜ਼ਰੂਰ ਹਨ, ਪਰ ਸ਼ੀਸ਼ੇ ਵਾਂਗ ਸਾਫ਼ ਹਨ। ਪਰ ਠਹਿਰੋ, ਗੱਲ ਸਿਰਫ ਔਰਤਾਂ ਦੀ ਹੀ ਨਹੀਂ ਹੈ, ਮਰਦ ਵੀ ਦੁੱਧ ਧੋਤੇ ਨਹੀਂ ਰਹਿਣਗੇ।
ਕਲਯੁਗ ਦਾ ਪ੍ਰਭਾਵ ਮਰਦਾਂ ਨੂੰ ਵੀ ਕਾਮ ਅਤੇ ਕ੍ਰੋਧ ਦਾ ਗੁਲਾਮ ਬਣਾ ਦੇਵੇਗਾ। ਜਦੋਂ ਘਰ ਦਾ ਮੁਖੀ ਹੀ ਧਰਮ ਤੋਂ ਭਟਕ ਜਾਵੇ ਤਾਂ ਪਰਿਵਾਰ ਨੂੰ ਬਿਖਰਨ ਤੋਂ ਕੌਣ ਰੋਕ ਸਕਦਾ ਹੈ? ਦੋਸਤੋ, ਇਹ ਸਿਰਫ ਸ਼ੁਰੂਆਤ ਹੈ। ਅੱਗੇ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਇਸ ਤੋਂ ਵੀ ਜ਼ਿਆਦਾ ਖੌਫਨਾਕ ਹੈ। ਗ੍ਰੰਥਾਂ ਵਿੱਚ ਬੱਚਿਆਂ ਦੇ ਜਨਮ ਅਤੇ ਉਹਨਾਂ ਦੇ ਭਵਿੱਖ ਬਾਰੇ ਜੋ ਲਿਖਿਆ ਹੋਇਆ ਹੈ, ਉਹ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਕੀ ਕਲਯੁਗ ਵਿੱਚ ਮਾਵਾਂ ਕੀ ਕਲਯੁਗ ਵਿੱਚ ਮਾਵਾਂ ਆਪਣੇ ਹੀ ਬੱਚਿਆਂ ਦੀਆਂ ਦੁਸ਼ਮਣ ਬਣ ਜਾਣਗੀਆਂ? ਕੀ ਸੱਚਮੁੱਚ ਇਨਸਾਨੀਅਤ ਖਤਮ ਹੋ ਜਾਵੇਗੀ? ਇਹ ਜਾਣਨ ਲਈ ਆਓ ਚੱਲਦੇ ਹਾਂ ਇਸ ਕਹਾਣੀ ਦੇ ਅਗਲੇ ਪੰਨੇ ਵੱਲ। ਕਹਿੰਦੇ ਨੇ ਕਿ ਰੱਬ ਹਰ ਥਾਂ ਨਹੀਂ ਪਹੁੰਚ ਸਕਦਾ, ਇਸ ਲਈ ਉਸਨੇ ਮਾਂ ਬਣਾਈ। ਪਰ ਦੋਸਤੋ, ਕਲਯੁਗ ਦਾ ਸਭ ਤੋਂ ਭਿਆਨਕ ਵਾਰ ਇਸੇ ਪਵਿੱਤਰ ਰਿਸ਼ਤੇ ਤੇ ਹੋਣ ਵਾਲਾ ਹੈ। ਵਿਸ਼ਨੂੰ ਪੁਰਾਣ ਅਤੇ ਭਵਿੱਖ ਮਲਕਾ ਵਰਗੇ ਗ੍ਰੰਥਾਂ ਵਿੱਚ ਚੇਤਾਵਨੀ ਦਿੰਦੇ ਹੋਏ ਕਲਯੁਗ ਦੇ ਅੰਤਲੇ ਸਮੇਂ ਵਿੱਚ ਮਮਤਾ ਮੁੱਕ ਜਾਵੇਗੀ। ਅੱਜ ਅਸੀਂ ਕੀ ਵੇਖਦੇ ਹਾਂ? ਕਈ ਥਾਵਾਂ ਉੱਤੇ ਮਾਵਾਂ ਆਪਣੇ ਹੀ ਬੱਚਿਆਂ ਨੂੰ ਬੋਝ ਸਮਝਣ ਲੱਗ ਪਈਆਂ ਹਨ। ਗਰਭ ਵਿੱਚ ਹੀ ਬੱਚਿਆਂ ਨੂੰ ਖਤਮ ਕੀਤਾ ਜਾ ਰਿਹਾ ਹੈ। ਜਿਸ ਕੁੱਖ ਨੇ ਜੀਵਨ ਦੇਣਾ ਸੀ, ਉਹ ਕੁੱਖ ਕਬਰਿਸਤਾਨ ਬਣ ਗਈ ਹੈ। ਭਵਿੱਖਬਾਣੀ ਇਹ ਵੀ ਕਹਿੰਦੀ ਹੈ ਕਿ ਔਰਤਾਂ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਤੋਂ ਜ਼ਿਆਦਾ ਆਪਣੀ ਨਿੱਜੀ ਆਜ਼ਾਦੀ ਅਤੇ ਸ਼ੌਂਕਾਂ ਨੂੰ ਪਹਿਲ ਦੇਣਗੀਆਂ। ਬੱਚੇ ਆਇਆ ਦੇ ਹਵਾਲੇ ਜਾਂ ਮੋਬਾਈਲ ਦੇ ਹਵਾਲੇ ਕਰ ਦਿੱਤੇ ਜਾਣਗੇ। ਨਤੀਜਾ ਕੀ ਹੋਵੇਗਾ? ਉਹ ਬੱਚੇ ਜਿਨ੍ਹਾਂ ਨੂੰ ਮਾਂ ਦਾ ਪਿਆਰ ਨਹੀਂ ਮਿਲਿਆ, ਉਹ ਵੱਡੇ ਹੋ ਕੇ ਪੱਥਰ ਦਿਲ ਬਣ ਜਾਣਗੇ। ਜਦੋਂ ਮਾਂ ਪਿਓ ਬੁੱਢੇ ਹੋ ਜਾਣਗੇ ਤਾਂ ਇਹੀ ਬੱਚੇ ਉਹਨਾਂ ਨੂੰ ਬਿਰਧ ਆਸ਼ਰਮਾਂ ਦੇ ਦਰਵਾਜ਼ੇ ਦਿਖਾਉਣਗੇ। ਇਹ ਜੈਸਾ ਬੀਜੋਗੇ ਵੈਸਾ ਵੱਢੋਗੇ ਦਾ ਦੌਰ ਹੋਵੇਗਾ। ਅਗਲੀ ਭਵਿੱਖਬਾਣੀ ਸੁਣ ਕੇ ਸ਼ਾਇਦ ਤੁਹਾਨੂੰ ਯਕੀਨ ਨਾ ਆਵੇ, ਪਰ ਅੱਜ ਦੇ ਹਾਲਾਤ ਇਸ ਦੀ ਗਵਾਹੀ ਭਰ ਰਹੇ ਨੇ। ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ ਕਿ ਕਲਯੁਗ ਵਿੱਚ ਮਨੁੱਖ ਦੀ ਉਮਰ ਬਹੁਤ ਘਟ ਜਾਵੇਗੀ। ਇੱਕ ਸਮਾਂ ਸੀ ਜਦੋਂ ਇਨਸਾਨ ਸੌ ਸੌ ਸਾਲ ਜਿਉਂਦਾ ਸੀ ਅਤੇ ਤੰਦਰੁਸਤ ਰਹਿੰਦਾ ਸੀ, ਪਰ ਲਿਖਿਆ ਹੋਇਆ ਹੈ ਕਿ ਕਲਯੁਗ ਵਿੱਚ ਬਾਰਾਂ ਤੋਂ ਪੰਦਰਾਂ ਸਾਲ ਦੀ ਉਮਰ ਵਿੱਚ ਹੀ ਲੋਕ ਬੱਚੇ ਪੈਦਾ ਕਰ ਦੇਣਗੇ ਅਤੇ ਵੀਹ ਪੱਚੀ ਸਾਲ ਦੀ ਉਮਰ ਵਿੱਚ ਬੁਢਾਪਾ ਝਲਕਣ ਲੱਗ ਪਵੇਗਾ। ਔਰਤਾਂ ਅਤੇ ਮਰਦ ਦੋਵੇਂ ਸਰੀਰਕ ਪੱਖੋਂ ਕਮਜ਼ੋਰ ਹੋ ਜਾਣਗੇ। ਅੱਜ ਕੱਲ੍ਹ ਦਾ ਖਾਣ ਪੀਣ, ਇਹ ਕੈਮੀਕਲ, ਇਹ ਪ੍ਰਦੂਸ਼ਣ, ਕੀ ਇਹ ਸਭ ਸਾਨੂੰ ਉਸੇ ਪਾਸੇ ਲਿਜਾ ਰਹੇ ਨੇ? ਛੋਟੀ ਛੋਟੀ ਉਮਰ ਵਿੱਚ ਚਿੱਟੇ ਵਾਲ ਆ ਰਹੇ ਨੇ, ਜਵਾਨੀ ਵਿੱਚ ਹੀ ਦਿਲ ਦੇ ਦੌਰੇ ਪੈ ਰਹੇ ਨੇ। ਸ਼ਾਸਤਰ ਕਹਿੰਦੇ ਨੇ ਕਿ ਇਹ ਸਭ ਇਸ ਲਈ ਹੋਵੇਗਾ ਕਿਉਂਕਿ ਇਨਸਾਨ ਨੇ ਕੁਦਰਤ ਨੂੰ ਛੱਡ ਦਿੱਤਾ ਹੈ। ਜਦੋਂ ਅਸੀਂ ਕੁਦਰਤ ਦੇ ਨਿਯਮ ਤੋੜਾਂਗੇ ਤਾਂ ਕੁਦਰਤ ਸਾਡੇ ਸਰੀਰ ਨੂੰ ਤੋੜ ਦੇਵੇਗੀ। ਹੁਣ ਗੱਲ ਕਰਦੇ ਹਾਂ ਧਰਮ ਦੀ। ਕੀ ਕਲਯੁਗ ਵਿੱਚ ਰੱਬ ਦਾ ਨਾਮ ਲੈਣ ਵਾਲੇ ਬਚਣਗੇ? ਇਸ ਦਾ ਜਵਾਬ ਹੈ ਹਾਂ, ਬਚਣਗੇ, ਪਰ ਬਹੁਤ ਘੱਟ। ਬਹੁਤੀ ਦੁਨੀਆ ਸਿਰਫ ਪਖੰਡ ਕਰੇਗੀ। ਪੁਰਾਣਾਂ ਮੁਤਾਬਕ ਔਰਤਾਂ ਅਤੇ ਮਰਦ ਧਾਰਮਿਕ ਸਥਾਨਾਂ ਤੇ ਜਾਣਗੇ, ਪਰ ਪਰਮਾਤਮਾ ਨੂੰ ਮਿਲਣ ਲਈ ਨਹੀਂ, ਸਗੋਂ ਮੇਲ ਜੋਲ ਵਧਾਉਣ ਲਈ ਜਾਂ ਸੈਰ ਸਪਾਟੇ ਲਈ। ਸਿਰ ਤੇ ਚੁੰਨੀ ਲੈਣਾ ਜਾਂ ਦਸਤਾਰ ਸਜਾਉਣਾ ਸਿਰਫ ਇੱਕ ਰਿਵਾਜ ਬਣ ਜਾਵੇਗਾ, ਅੰਦਰੋਂ ਮਨ ਮੈਲਾ ਹੀ ਰਹੇਗਾ। ਅੱਜ ਅਸੀਂ ਦੇਖਦੇ ਹਾਂ ਕਿ ਲੋਕ ਲੰਬੀਆਂ ਲਾਈਨਾਂ ਵਿੱਚ ਲੱਗ ਕੇ ਮੱਥਾ ਤਾਂ ਟੇਕਦੇ ਹਨ, ਪਰ ਬਾਹਰ ਨਿਕਲਦੇ ਹੀ ਝੂਠ, ਠੱਗੀ ਅਤੇ ਨਿੰਦਿਆ ਵਿੱਚ ਲੱਗ ਜਾਂਦੇ ਹਨ। ਕੀ ਇਹ ਗੁਰੂ ਸਾਹਿਬਾਨਾਂ ਦਾ ਦੱਸਿਆ ਹੋਇਆ ਰਸਤਾ ਹੈ? ਨਹੀਂ, ਇਹ ਕਲਯੁਗ ਦਾ ਪ੍ਰਭਾਵ ਹੈ ਜੋ ਇਨਸਾਨ ਨੂੰ ਅੰਦਰੋਂ ਖੋਖਲਾ ਕਰ ਰਿਹਾ ਹੈ। ਧਰਮ ਦੇ ਨਾਮ ਤੇ ਵਪਾਰ ਹੋਵੇਗਾ ਅਤੇ ਭੋਲੇ ਭਾਲੇ ਲੋਕ ਲੁੱਟੇ ਜਾਣਗੇ। ਇਹ ਸਾਰੀਆਂ ਗੱਲਾਂ ਸਿਰਫ ਹਿੰਦੂ ਪੁਰਾਣਾਂ ਵਿੱਚ ਹੀ ਨਹੀਂ, ਸਗੋਂ ਸਾਡੇ ਸਿੱਖ ਇਤਿਹਾਸ ਅਤੇ ਗੁਰਬਾਣੀ ਵਿੱਚ ਵੀ ਦਰਜ ਹਨ। ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ ਇਹ ਦੱਸ ਦਿੱਤਾ ਸੀ ਕਿ ਕਲਯੁਗ ਦਾ ਸੁਭਾਅ ਕਿਹੋ ਜਿਹਾ ਹੋਵੇਗਾ। ਗੁਰੂ ਸਾਹਿਬ ਫਰਮਾਉਂਦੇ ਹਨ, ਕਲਯੁਗ ਰਥ ਅਗਨ ਕਾ ਕੂੜ ਅਗੇ ਰਥ ਵਾਹੇ। ਭਾਵ ਕਲਯੁਗ ਅੱਗ ਦਾ ਇੱਕ ਰਥ ਹੋਵੇਗਾ। ਇਹ ਰਥ ਨੂੰ ਚਲਾਉਣ ਵਾਲਾ ਸਾਰਥੀ ਯਾਨੀ ਝੂਠ ਹੋਵੇਗਾ। ਅੱਜ ਦੁਨੀਆ ਵਿੱਚ ਅੱਗ ਲੱਗੀ ਹੋਈ ਹੈ, ਤ੍ਰਿਸ਼ਨਾ ਦੀ ਅੱਗ, ਈਰਖਾ ਦੀ ਅੱਗ, ਹਵਸ ਦੀ ਅੱਗ। ਇਹ ਅੱਗ ਵਿੱਚ ਹਰ ਕੋਈ ਸੜ ਰਿਹਾ ਹੈ। ਗੁਰਬਾਣੀ ਇਹ ਵੀ ਕਹਿੰਦੀ ਹੈ, ਸੀਲ ਸੰਜਮ ਸੁਚ ਭੰਨੀ ਖਾਣਾ ਖਾਜੂ ਅਹਾਜੂ। ਲੋਕਾਂ ਦਾ ਚਰਿੱਤਰ ਅਤੇ ਪਵਿੱਤਰਤਾ ਖਤਮ ਹੋ ਜਾਵੇਗੀ। ਲੋਕ ਉਹ ਖਾਣਗੇ ਜੋ ਖਾਣਾ ਨਹੀਂ ਚਾਹੀਦਾ। ਇਹ ਸਭ ਅੱਜ ਅਸੀਂ ਆਪਣੀਆਂ ਅੱਖਾਂ ਨਾਲ ਸਾਹਮਣੇ ਦੇਖ ਰਹੇ ਹਾਂ। ਦੋਸਤੋ, ਜੇਕਰ ਤੁਹਾਨੂੰ ਲੱਗਦਾ ਹੈ ਕਿ ਕਲਯੁਗ ਸਿਰਫ ਔਰਤਾਂ ਕਰਕੇ ਆਵੇਗਾ ਤਾਂ ਤੁਸੀਂ ਗਲਤ ਹੋ। ਕਸੂਰਵਾਰ ਮਰਦ ਵੀ ਉਨੇ ਹੀ ਹੋਣਗੇ। ਭਵਿੱਖ ਮਲਕਾ ਅਤੇ ਪੁਰਾਣਾਂ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਕਲਯੁਗ ਵਿੱਚ ਮਰਦ ਆਪਣੀ ਮਰਦਾਨਗੀ ਅਤੇ ਸਵੈਮਾਨ ਗਵਾ ਬੈਠਣਗੇ। ਉਹ ਇਸਤਰੀਆਂ ਦੇ ਵੱਸ ਹੋ ਜਾਣਗੇ, ਭਾਵ ਔਰਤਾਂ ਦੇ ਗੁਲਾਮ। ਧਿਆਨ ਨਾਲ ਸੁਣਿਓ, ਆਪਣੀ ਪਤਨੀ ਨੂੰ ਪਿਆਰ ਕਰਨਾ ਗਲਤ ਨਹੀਂ ਹੈ, ਪਰ ਉਸ ਦੇ ਗਲਤ ਨੂੰ ਸਹੀ ਕਹਿਣਾ ਅਤੇ ਉਸ ਦੇ ਪਿੱਛੇ ਲੱਗ ਕੇ ਆਪਣੀ ਜਨਮਦਾਤਾ ਮਾਂ ਪਿਓ ਨੂੰ ਘਰੋਂ ਕੱਢਣਾ, ਇਹ ਕਲਯੁਗ ਦੀ ਨਿਸ਼ਾਨੀ ਹੈ। ਗ੍ਰੰਥ ਕਹਿੰਦੇ ਹਨ ਕਿ ਕਲਯੁਗ ਦਾ ਮਰਦ ਆਪਣੇ ਮਾਪਿਆਂ ਨੂੰ ਦੁਸ਼ਮਣ ਸਮਝੇਗਾ, ਪਰ ਆਪਣੇ ਸਹੁਰਿਆਂ ਨੂੰ ਰੱਬ ਮੰਨੇਗਾ। ਇਹ ਆਪਣੀ ਕਮਾਈ, ਆਪਣਾ ਸਮਾਂ ਅਤੇ ਆਪਣੀ ਸੇਵਾ ਸਿਰਫ ਆਪਣੇ ਸਹੁਰੇ ਪਰਿਵਾਰ ਨੂੰ ਦੇਵੇਗਾ, ਜਦ ਕਿ ਉਸਦੇ ਮਾਪੇ ਦਵਾਈ ਦੀ ਇੱਕ ਗੋਲੀ ਨੂੰ ਵੀ ਤਰਸਣਗੇ। ਮਰਦ ਕਾਮ ਦੇ ਅਧੀਨ ਹੋ ਕੇ ਸਹੀ ਅਤੇ ਗਲਤ ਦੀ ਪਛਾਣ ਭੁੱਲ ਜਾਣਗੇ। ਜਿਸ ਘਰ ਦਾ ਮੁਖੀ ਹੀ ਦ੍ਰਿਸ਼ਟੀਹੀਨ ਹੋ ਜਾਵੇ, ਉਹ ਘਰ ਨੂੰ ਡੁੱਬਣ ਤੋਂ ਕੋਈ ਨਹੀਂ ਬਚਾ ਸਕਦਾ। ਹੁਣ ਨਜ਼ਰ ਮਾਰਦੇ ਹਾਂ ਸਮਾਜ ਦੇ ਹਾਲਾਤਾਂ ਤੇ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਬਾਣੀ ਵਿੱਚ ਉਹ ਸਮੇਂ ਦੇ ਹਾਲਾਤਾਂ ਨੂੰ ਬਿਆਨ ਕਰਦੇ ਹਨ ਜੋ ਅੱਜ ਵੀ ਸਟੀਕ ਬੈਠਦੇ ਹਨ। ਰਾਜੇ ਸੀ ਮੁਕੱਦਮ ਕੁੱਤੇ, ਭਾਵ ਰਾਜੇ ਯਾਨੀ ਸਰਕਾਰਾਂ ਸ਼ੇਰਾਂ ਵਾਂਗ ਖੂਨ ਪੀਣਗੀਆਂ ਅਤੇ ਅਫਸਰ ਕੁੱਤਿਆਂ ਵਾਂਗ ਲੋਕਾਂ ਨੂੰ ਨੋਚਣਗੇ। ਸ਼ਾਸਤਰਾਂ ਵਿੱਚ ਭਵਿੱਖਬਾਣੀ ਹੈ ਕਿ ਕਲਯੁਗ ਵਿੱਚ ਟੈਕਸ ਇੰਨਾ ਵੱਧ ਜਾਵੇਗਾ ਕਿ ਆਮ ਇਨਸਾਨ ਦੀ ਕਮਾਈ ਸਿਰਫ ਸਰਕਾਰਾਂ ਨੂੰ ਭਰਨ ਵਿੱਚ ਹੀ ਨਿਕਲ ਜਾਵੇਗੀ। ਰਾਜ ਕਰਨ ਵਾਲੇ ਸੇਵਕ ਨਹੀਂ, ਸਗੋਂ ਵਪਾਰੀ ਹੋਣਗੇ। ਉਹਨਾਂ ਦਾ ਮਕਸਦ ਜਨਤਾ ਦੀ ਭਲਾਈ ਨਹੀਂ, ਸਗੋਂ ਆਪਣੀਆਂ ਤਿਜੋਰੀਆਂ ਭਰਨਾ ਹੋਵੇਗਾ। ਚੋਰ ਅਤੇ ਡਾਕੂ ਰਾਜ ਕਰਨਗੇ ਅਤੇ ਇਮਾਨਦਾਰ ਬੰਦਾ ਜੇਲ੍ਹਾਂ ਵਿੱਚ ਰੁਲੇਗਾ। ਕਲਯੁਗ ਵਿੱਚ ਨਿਆਂ ਵਿਕੇਗਾ। ਜਿਸ ਕੋਲ ਪੈਸਾ ਹੋਵੇਗਾ, ਅਦਾਲਤਾਂ ਉਸੇ ਦੀ ਬੋਲੀ ਬੋਲਣਗੀਆਂ। ਗਰੀਬ ਇਨਸਾਨ ਸਿਰਫ ਮੰਗਦਾ ਮੰਗਦਾ ਦਮ ਤੋੜ ਦੇਵੇਗਾ। ਜਦੋਂ ਇਨਸਾਨ ਦੇ ਕਰਮ ਵਿਗੜਦੇ ਹਨ ਤਾਂ ਕੁਦਰਤ ਵੀ ਆਪਣਾ ਮੂੰਹ ਮੋੜ ਲੈਂਦੀ ਹੈ। ਵਿਸ਼ਨੂੰ ਪੁਰਾਣ ਵਿੱਚ ਲਿਖਿਆ ਹੋਇਆ ਹੈ ਕਿ ਕਲਯੁਗ ਦੇ ਅੰਤ ਵਿੱਚ ਧਰਤੀ ਆਪਣੀ ਉਪਜਾਊ ਸ਼ਕਤੀ ਘਟਾ ਦੇਵੇਗੀ। ਖੇਤਾਂ ਵਿੱਚ ਫਸਲਾਂ ਤਾਂ ਹੋਣਗੀਆਂ, ਪਰ ਉਹਨਾਂ ਵਿੱਚ ਤੱਤ ਨਹੀਂ ਰਹਿਣਗੇ। ਅਸੀਂ ਪੇਟ ਭਰਨ ਲਈ ਖਾਵਾਂਗੇ, ਪਰ ਸਰੀਰ ਨੂੰ ਤਾਕਤ ਨਹੀਂ ਮਿਲੇਗੀ। ਮੌਸਮ ਬੇਈਮਾਨ ਹੋ ਜਾਵੇਗਾ। ਕਦੇ ਬੇਹਿਸਾਬ ਮੀਂਹ ਪਵੇਗਾ ਜੋ ਸਭ ਕੁਝ ਰੋੜ ਕੇ ਲੈ ਜਾਵੇਗਾ। ਕਦੇ ਅਜਿਹਾ ਸੋਕਾ ਪਵੇਗਾ ਕਿ ਪੀਣ ਨੂੰ ਪਾਣੀ ਨਹੀਂ ਮਿਲੇਗਾ। ਗ੍ਰੰਥ ਕਹਿੰਦੇ ਹਨ ਕਿ ਬੱਦਲ ਗਰਜਣਗੇ, ਬਹੁਤ ਬਿਜਲੀਆਂ ਚਮਕਣਗੀਆਂ, ਪਰ ਮੀਂਹ ਨਹੀਂ ਪਵੇਗਾ। ਇਹ ਕੁਦਰਤ ਦੀ ਨਾਰਾਜ਼ਗੀ ਦੀ ਨਿਸ਼ਾਨੀ ਹੋਵੇਗੀ। ਅੰਨ ਇੰਨਾ ਮਹਿੰਗਾ ਹੋ ਜਾਵੇਗਾ ਕਿ ਲੋਕ ਇੱਕ ਇੱਕ ਦਾਣੇ ਲਈ ਲੜਨਗੇ। ਭਰਾ ਭਰਾ ਦੇ ਹੱਥੋਂ ਰੋਟੀ ਖੋਵੇਗਾ।
ਅੱਜ ਜਿਸ ਪਾਣੀ ਨੂੰ ਅਸੀਂ ਬਰਬਾਦ ਕਰ ਰਹੇ ਹਾਂ, ਕੱਲ ਉਸੇ ਪਾਣੀ ਲਈ ਵਿਸ਼ਵ ਯੁੱਧ ਹੋਣਗੇ। ਰਿਸ਼ਤਿਆਂ ਦੀ ਤਾਂ ਗੱਲ ਅਸੀਂ ਕਰ ਚੁੱਕੇ ਹਾਂ, ਪਰ ਕਲਯੁਗ ਵਿੱਚ ਦੋਸਤੀ ਦਾ ਕੀ ਹਾਲ ਹੋਵੇਗਾ? ਲਿਖਿਆ ਹੋਇਆ ਹੈ ਕਿ ਕਲਯੁਗ ਵਿੱਚ ਕੋਈ ਵੀ ਰਿਸ਼ਤਾ ਸਵਾਰਥ ਤੋਂ ਬਿਨਾਂ ਨਹੀਂ ਹੋਵੇਗਾ। ਜਦੋਂ ਤੱਕ ਤੁਹਾਡੀ ਜੇਬ ਵਿੱਚ ਪੈਸਾ ਹੈ, ਲੋਕ ਤੁਹਾਡੇ ਅੱਗੇ ਪਿੱਛੇ ਘੁੰਮਣਗੇ। ਜਿਸ ਦਿਨ ਪੈਸਾ ਖਤਮ, ਉਸ ਦਿਨ ਤੁਹਾਡੇ ਸਭ ਤੋਂ ਕਰੀਬੀ ਦੋਸਤ ਵੀ ਤੁਹਾਨੂੰ ਪਛਾਣਨ ਤੋਂ ਇਨਕਾਰ ਕਰ ਦੇਣਗੇ। ਵਪਾਰ ਅਤੇ ਲੈਣ ਦੇਣ ਸਿਰਫ ਝੂਠ ਤੇ ਟਿਕੇਗਾ। ਜੋ ਜਿੰਨਾ ਵੱਡਾ ਝੂਠ ਬੋਲੇਗਾ, ਉਹ ਓਨਾ ਹੀ ਵੱਡਾ ਵਪਾਰੀ ਮੰਨਿਆ ਜਾਵੇਗਾ। ਵਿਸ਼ਵਾਸਘਾਤ ਆਮ ਗੱਲ ਹੋ ਜਾਵੇਗੀ। ਇਨਸਾਨ ਇੱਕ ਦੂਜੇ ਨੂੰ ਲੁੱਟਣ ਦਾ ਮੌਕਾ ਨਹੀਂ ਛੱਡੇਗਾ। ਇੱਥੋਂ ਤੱਕ ਕਿ ਗੁਰੂ ਚੇਲੇ ਦੇ ਰਿਸ਼ਤੇ ਵੀ ਦਾਗਦਾਰ ਹੋ ਜਾਣਗੇ। ਗੁਰੂ ਗਿਆਨ ਦੇਣ ਦੀ ਬਜਾਏ ਧਨ ਇਕੱਠਾ ਕਰਨਗੇ ਅਤੇ ਚੇਲੇ ਵਿੱਦਿਆ ਲੈਣ ਦੀ ਬਜਾਏ ਗੁਰੂ ਦੇ ਨੁਕਸ ਕੱਢਣਗੇ। ਇਹ ਸਭ ਸੁਣ ਕੇ ਮਨ ਵਿੱਚ ਡਰ ਪੈਦਾ ਹੋਣਾ ਲਾਜ਼ਮੀ ਹੈ। ਅੱਜ ਅਸੀਂ ਆਪਣੇ ਆਲੇ ਦੁਆਲੇ ਜੋ ਦੇਖ ਰਹੇ ਹਾਂ, ਭਾਵੇਂ ਉਹ ਵਿਗੜੇ ਹੋਏ ਰਿਸ਼ਤੇ ਹੋਣ, ਬੇਈਮਾਨ ਨੇਤਾ ਹੋਣ ਜਾਂ ਕੁਦਰਤੀ ਆਫਤਾਂ ਹੋਣ, ਇਹ ਸਭ ਉਸ ਮਹਾਨ ਪ੍ਰਲੈ ਦੀ ਤਿਆਰੀ ਹੈ। ਪਰ ਸਵਾਲ ਇਹ ਹੈ ਕਿ ਇਹ ਸਭ ਕੁਝ ਖਤਮ ਹੋ ਜਾਵੇਗਾ? ਕਿ ਕਲਯੁਗ ਦੀ ਉਮਰ ਪੂਰੀ ਹੋਣ ਵਾਲੀ ਹੈ? ਅਤੇ ਸਭ ਤੋਂ ਵੱਡੀ ਗੱਲ ਹੈ, ਜਦੋਂ ਪਾਪ ਦਾ ਘੜਾ ਭਰ ਜਾਵੇਗਾ ਤਾਂ ਉਹ ਕਿਹੜੀ ਸ਼ਕਤੀ ਆਵੇਗੀ ਜੋ ਧਰਤੀ ਨੂੰ ਦੁਬਾਰਾ ਪਵਿੱਤਰ ਕਰੇਗੀ? ਕੀ ਕਲਕੀ ਅਵਤਾਰ ਆ ਚੁੱਕੇ ਹਨ ਜਾਂ ਸਾਨੂੰ ਆਪਣੀ ਰਾਖੀ ਖੁਦ ਕਰਨੀ ਪਵੇਗੀ? ਅੱਗੇ ਹੋਰ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।